Sangrur ਤੋਂ ਆਮ ਆਦਮੀ ਪਾਰਟੀ ਨੇ ਗੁਰਮੀਤ ਸਿੰਘ meet hayer ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਅੱਜ ਪੂਰੀ ਦਿਨਚਰਿਆ ਕਿਸ ਤਰ੍ਹਾਂ ਦੀ ਰਹੂਗੀ, ਕਿਸ ਤਰ੍ਹਾਂ ਰਹਿੰਦਾ ਉਹਨਾਂ ਦਾ ਚੋਣ ਪ੍ਰਚਾਰ, ਅੱਜ ਪੂਰਾ ਦਿਨ ਉਹਨਾਂ ਦੇ ਨਾਲ ਸਫ਼ਰ ਕਰਾਂਗੇ ਕਿ ਆਖਰਕਾਰ ਜਦੋਂ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਜਾਂਦੇ ਆ, ਰੂਬਰੂ ਹੁੰਦੇ ਨੇ, ਤਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਸਪੀਚ ਰਹਿਣ ਵਾਲੀ ਹੁੰਦੀ ਹੈ, ਕਿਉਂਕਿ ਇਲੈਕਸ਼ਨ ਦੇ ਵਿੱਚ ਬੇਹੱਦ ਥੋੜ੍ਹੇ ਦਿਨ ਜਿਹੜੇ ਰਹਿ ਗਏ ਨੇ, ਕਿਉਂਕਿ ਪੰਜਾਬ ਦੇ ਵਿੱਚ ਆਖਰੀ ਗੇੜ ਦੇ ਉੱਪਰ ਜਿਹੜੀ ਇਲੈਕਸ਼ਨ ਹੈ ਜਿਹੜੀ ਉਹ 1 ਜੂਨ ਜਿਹੜੀ VOTING ਜਿਹੜੀ ਉਹ ਹੋਣੀ ਹੈ। ਉਹ ਚੱਲਦੇ ਹਾਂ meet hayer ਜੀ ਦੇ ਘਰ, ਦੇਖਦੇ ਹਾਂ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ।
ਤਾਂ ਤੁਹਾਡੇ ਪਹਿਲਾਂ ਹੀ ਮਿਲ ਗਏ ਸੀ। ਉਹ ਖੜ ਜਾ, ਇੱਧਰ ਰਹਿ ਗਿਆ ਬਾਈ।
ਆ ਜਾ ਹਰਿੰਦਰ, ਤੂੰ ਆ ਜਾ ਉਰੇ ਬਾਈ ਬਣ ਕੇ।
ਇਸ ਸਮੇਂ ਦੇਖ ਰਹੇ ਹਾਂ ਕਿ ਮੀਤ ਜੀ ਦੇ ਘਰ ਆਏ ਹਾਂ ਤੇ ਜੁਆਇਨਿੰਗਾਂ ਜਿਹੜੀਆਂ ਸਵੇਰੇ ਸਵੇਰੇ ਹੁੰਦੀਆਂ ਨੇ, ਇਸ ਤਰ੍ਹਾਂ ਦੀ ਉਹਨਾਂ ਦੀ ਦਿਨਚਰਿਆ ਰਹਿੰਦੀ ਹੈ। ਵੀਰ ਜੀ, ਕੀ ਹਾਲ ਚਾਲ ਹੈ ਜੀ?
ਕਿਵੇਂ ਹੋ ਜੀ?
ਵਧੀਆ ਵਧੀਆ। ਮੈਂ ਕਿਹਾ ਸਵੇਰੇ ਸਵੇਰੇ ਫਿਰ ਜੁਆਇਨਿੰਗਾਂ ਹੋਣ ਦਾ ਸਿਸਟਮ ਚੱਲ ਪੈਂਦਾ।
ਠੀਕ ਹੋ? ਹਾਂ, ਸਵੇਰੇ ਹੀ ਚੱਲ ਪੈਂਦਾ ਜੀ ਇੱਥੇ ਤਾਂ, ਤੇ ਰਾਤ ਦੇ 12 12:30 ਵਜੇ ਤੱਕ ਚੱਲੀ ਜਾਂਦਾ।
ਤੇ ਅੱਜ ਆਪਾਂ ਫਿਰ ਕਿੱਥੇ ਕਿੱਥੇ ਚੱਲਾਂਗੇ, ਅੱਜ ਕਿਹੜੇ ਕਿਹੜੇ ਪਿੰਡਾਂ ਦਾ ਰੂਟ ਆਪਣਾ?
ਅੱਜ ਮਲੇਰਕੋਟਲਾ ਹਲਕਾ ਜੀ, ਪਹਿਲਾਂ ਪਿੰਡਾਂ 'ਚ ਤੇ ਉਦੋਂ ਬਾਅਦ ਫਿਰ ਸ਼ਾਮ ਨੂੰ ਸ਼ਹਿਰ ਦੇ ਪ੍ਰੋਗਰਾਮ।
ਸਵੇਰੇ ਸਵੇਰੇ ਬਾਈ ਜੀ ਫਿਰ ਮਤਲਬ ਕਿ ਲੋਕ ਮਿਲਣ ਆਉਂਦੇ ਨੇ ਉਰੇ ਰੂਟੀਨ 'ਚ, ਫਿਰ ਘੰਟਾ 2 ਘੰਟੇ ਉਹ ਲਾਉਣੇ ਘਰੇ
ਹਾਂ ਸਾਰੇ ਜੀ। ਅੱਜ ਆ ਦੇਖੋ, ਉਧਰੋਂ ਲਹਿਰੇ ਹਲਕੇ ਤੋਂ, ਮਹਿਲ ਕਲਾਂ ਹਲਕੇ ਤੋਂ, ਸਾਡੇ ਬਰਨਾਲੇ ਵਾਲੇ ਸਾਰੇ ਹਲਕਿਆਂ ਤੋਂ ਜਿਹੜੇ ਲੋਕ ਆਏ ਹੋਏ ਆ।
ਆਵਾਜ਼ ਵੂਜ਼ ਕਾਫੀ ਖਰਾਬ ਕਰੀ ਫਿਰਦੇ ਹੋ।
ਆਵਾਜ਼ ਹੁਣ 2.5 ਮਹੀਨੇ ਹੋ ਗਏ ਲਗਾਤਾਰ ਜਿਹੜਾ।
ਇੱਕ ਮਿੰਟ, ਜਿਹੜੇ ਪਿੰਡਾਂ ਦੇ ਨਾਂ ਸੁਖਪਾਲ ਖਹਿਰੇ ਨੂੰ ਪਤਾ ਵੀ ਨਹੀਂ, ਉਹੀ ਭੁੱਲਣ ਬਾਹਮਣੀ ਵਾਲਾ ਠਸਕਾ ਉੱਥੋਂ ਆਏ ਹੋਏ ਆ ਬਾਈ।
ਹਾਂ, ਫਿਰ ਬਹੁਤ ਦੂਰੋਂ ਆਏ ਹੋ।
80 ਕਿਲੋਮੀਟਰ ਪੈਂਦਾ ਇੱਥੋਂ, ਪੂਰਾ 80 ਕਿਲੋਮੀਟਰ। ਆਪਦੀ ਗੱਡੀ ਹੈ, ਆਪਦੇ ਬੰਦੇ ਨੇ, ਭਰਾ ਨੇ ਨਾਲ, ਬੱਬੀ ਸਰਪੰਚ ਜੀ ਨੇ ਨਾਲ।
ਹਾਂ। ਅੱਜ ਜੁਆਇਨਿੰਗਾਂ ਹੋਈਆਂ ਨੇ, ਅੱਜ ਜਾ ਕੇ ਫਿਰ ਨਾਲ ਮਿਲੇ।
ਨਹੀਂ, ਜੁਆਇਨਿੰਗਾਂ ਤਾਂ
ਹਾਂ
ਇਹ ਤਾਂ ਜੁਆਇਨ ਨੇ।
2017 18 ਤੋਂ ਹੋ ਗਈਆਂ ਸੀ। ਅੱਜ ਬਾਈ ਨੂੰ ਇਹ ਵਿਸ਼ਵਾਸ ਦਿਵਾਉਣ ਆਏ ਆ ਬਈ ਉੱਥੇ ਜਾਊਗਾ ਝੰਡਾ ਆਪਣਾ।
ਹਾਂ, ਬਿਲਕੁਲ। ਵਿਚਰਾਂਗੇ, ਨਾਲ ਚੱਲਾਂਗੇ ਬਾਈ ਜੀ ਦੇ ਕਿੱਥੇ ਕਿੱਥੇ ਜਿਹੜੇ ਜਾਣਗੇ ਸਵੇਰੇ, ਜਿਹੜੀ ਉਹਨਾਂ ਦੀ ਕੋਠੀ ਹੈ ਘਰ ਤੋਂ ਜਿਹੜਾ ਸਵੇਰ ਤੋਂ ਉਹ ਨਿਕਲਣ ਲੱਗੇ ਨੇ ਬਾਈ।
ਸਵੇਰੇ ਘਰੋਂ ਨਿਕਲਣ ਤੋਂ ਬਾਅਦ meet hayer ਜੀ ਤਪਾ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਤਪਾ ਦੀ ਅਨਾਜ ਮੰਡੀ ਦੇ ਵਿੱਚ ਉਹਨਾਂ ਨੂੰ ਲੱਡੂਆਂ ਦੇ ਨਾਲ ਜਿਹੜਾ ਤੋਲਿਆ ਗਿਆ, ਕਿਉਂਕਿ ਸਿਆਸਤ ਦੇ ਵਿੱਚ ਜਦੋਂ ਰਾਜਨੀਤੀ ਦੇ ਵਿੱਚ ਤੁਸੀਂ ਪ੍ਰਚਾਰ ਲਈ ਜਾਂਦੇ ਹੋ ਤਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਲੋਕ ਨੇ ਜਿਹੜੇ ਉਹਨਾਂ ਦਾ ਸਨਮਾਨ ਕਰਦੇ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕੰਡਾ ਲੱਗਿਆ, ਕੰਡੇ ਦੇ ਵਿੱਚ ਇਹਨਾਂ ਨੂੰ ਜਿੰਨਾ ਉਹਨਾਂ ਦਾ ਵਜ਼ਨ ਆ, ਵਜ਼ਨ ਦੇ ਮੁਕਾਬਲੇ ਲੱਡੂਆਂ ਦੇ ਨਾਲ ਜਿਹੜਾ ਉਹਨਾਂ ਨੂੰ ਤੋਲਿਆ ਗਿਆ। ਤੇ ਤਪਾ ਉੱਥੇ ਜਗ੍ਹਾ ਦੀਆਂ ਤਸਵੀਰਾਂ ਨੇ ਜਿੱਥੋਂ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਰੇ ਸੀ, ਉਹਨਾਂ ਨੂੰ ਲਾਭ ਸਿੰਘ ਉਗੋਕੇ ਵੱਲੋਂ ਜਿਹੜਾ ਹਰਾਇਆ ਗਿਆ ਸੀ। ਲਾਭ ਸਿੰਘ ਉਗੋਕੇ ਵੀ ਨਾਲ ਨੇ ਤੇ ਨਾਲ ਹੀ ਜਿਹੜਾ ਮੂੰਹ ਮਿੱਠਾ ਕਰਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਲੱਡੂਆਂ ਦੇ ਨਾਲ।
ਆਓ ਜੀ, 2 ਮਿੰਟ ਆ ਜਾਓ ਜੀ।
ਰੋਡ ਕਰਾਈ ਰਸਤਾ ਇੱਧਰ।
ਇੱਕ ਮਿੰਟ, 2 ਮਿੰਟ, ਚਰਨੀ ਇੱਕ
ਮੇਰਾ 8:30 ਪ੍ਰੋਗਰਾਮ ਸੀ।
ਇੱਕ ਮਿੰਟ ਆ ਜਾਓ।
ਆਜੋ ਬਈ ਆਜੋ। ਸੈਂਚੀਆਂ ਨੇ ਜਿਹੜੀਆਂ ਹੋਣੀਆਂ ਨੇ। ਮੀਤ ਜੀ, ਤਪੇ ਆਏ ਹੋ, ਉਹ ਇਲਾਕਾ ਜਿੱਥੇ ਚਰਨਜੀਤ ਚੰਨੀ ਨੂੰ ਹਰਾਇਆ ਗਿਆ ਲੱਡੂ
ਜਾਂਦੇ ਨਹੀਂ।
ਇਸੇ ਕਰਕੇ ਤਾਂ ਇਹਨਾਂ ਨੇ ਹਰਾਇਆ ਸੀ ਚੰਨੀ ਜੀ, ਚੰਨੀ ਬਾਹਰਲਾ ਸੀ। ਉਸੇ ਕਰਕੇ ਹੁਣ ਇਹ ਭਾਈ ਕਹਿ ਰਹੇ ਆ ਵੀ ਕੱਲਾ ਮੀਤ ਹੈ ਜਿਹੜਾ ਸਾਡਾ ਆਪਣਾ, ਜਿਹਦੀ ਕੱਲ ਨੂੰ ਜਦੋਂ ਮਰਜ਼ੀ ਜਾ ਕੇ ਇਸੇ ਕਰਕੇ ਬਾਹਰਲੇ ਨੂੰ ਐਤਕੀ ਫੇਰ ਹਰਾਉਣਗੇ। ਮੇਰਾ ਆਪਣਾ ਇਲਾਕਾ ਹੈ, ਏਰੀਏ ਦੇ ਲੋਕ ਹੈ ਤੇ ਸਾਰੇ ਮੇਰੇ ਕੋਲੇ ਪਹਿਲਾਂ ਵੀ ਆਉਂਦੇ ਆ, ਮੇਰੇ ਨਾਲ ਜੁੜੇ ਹੋਏ ਆ ਤੇ ਸਾਰਿਆਂ 'ਚ ਪੂਰਾ ਉਤਸ਼ਾਹ। ਤੁਸੀਂ ਦੇਖੋ ਵੀ ਸਵੇਰੇ 8 ਵਜੇ ਏਡਾ ਜਿਹੜਾ ਵੱਡਾ ਇਕੱਠ ਦੇਖੋ।
ਸਵੇਰ ਤੋਂ ਬਾਅਦ ਪਹਿਲਾ ਪ੍ਰੋਗਰਾਮ ਸੀ, ਪਹਿਲੇ ਪ੍ਰੋਗਰਾਮ ਦੇ ਆਪਣੀ ਲੱਡੂਆਂ ਨਾਲ ਜਿਹੜਾ ਤੁਰ ਕੇ ਸ਼ੁਰੂਆਤ
ਇਹ ਤੜਕੇ ਲੱਡੂ ਚੱਲ ਪੈਂਦੇ, ਰਾਤ ਤੱਕ ਲੱਡੂ।
ਕਰਤਾਰ ਸਿੰਘ ਸਰਾਭਾ ਜੀ ਦਾ, ਤਾਂ ਮੈਨੂੰ ਲੱਗਿਆ ਵੀ ਚਲੋ ਇੱਥੇ ਗੱਲ ਕਰਨੀ ਬੜੀ ਜ਼ਰੂਰੀ ਹੈ। ਤੁਸੀਂ ਲੋਕ ਜਿਹੜੇ ਨੌਜਵਾਨਾਂ ਨੇ ਦੇਸ਼ ਲਈ ਜਾਨਾਂ ਕੁਰਬਾਨ ਕੀਤੀਆਂ, ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ, ਫਾਂਸੀਆਂ ਤੇ ਚੜ੍ਹੇ, ਤੁਹਾਡੇ ਪਿੰਡ ਨਾਲੋਂ ਜ਼ਿਆਦਾ ਉਹਨਾਂ ਦੀ ਮਹੱਤਤਾ ਨੂੰ ਮੈਨੂੰ ਨਹੀਂ ਲੱਗਦਾ ਹੋਰ ਕੋਈ ਸਮਝਦਾ ਹੋਣਾ।
ਇਹ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਸਾਡੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਸਿਮਰਜੀਤ ਸਿੰਘ ਮਾਨ, ਅਸੀਂ ਉਹਨਾਂ ਦਾ ਬਜ਼ੁਰਗ ਨੇ, ਸਤਿਕਾਰ ਹੈ ਜਿਹੜਾ ਇਹ ਕਰਦੇ ਆ, ਪਰ ਉਹਨਾਂ ਨੇ ਪਿਛਲੇ 1.5 ਸਾਲ ਚ ਲੋਕ ਸਭਾ ਦੇ ਅੰਦਰ ਇੱਕ ਵੀ ਸਵਾਲ ਨਹੀਂ ਉਠਾਇਆ, ਪਰ ਲੋਕ ਸਭਾ ਦੇ ਬਾਹਰ ਉਹਨਾਂ ਦੇ ਬਿਆਨ ਜਿਹੜੇ ਆ ਜ਼ਰੂਰ ਆਏ ਆ ਤੇ ਉਹਨਾਂ ਦੇ ਵਿੱਚੋਂ ਇੱਕ ਬਿਆਨ ਆਇਆ ਕਿ ਜੀ ਭਗਤ ਸਿੰਘ ਜਿਹੜਾ ਉਹ ਗੱਦਾਰ ਸੀ, ਉਹ ਅੱਤਵਾਦੀ ਸੀ। ਭਗਤ ਸਿੰਘ ਉਹ ਸੀ ਜਿਹੜਾ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਹੀਰੋ ਮੰਨਦਾ ਸੀ, ਆਪਣਾ ਆਈਡਲ ਮੰਨਦਾ ਸੀ।
Sangrur ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ meet hayer ਆਪਣੇ ਪ੍ਰਚਾਰ ਦੇ ਲਈ ਮਲੇਰਕੋਟਲਾ ਇਲਾਕੇ ਦੇ ਵਿੱਚ ਪਹੁੰਚੇ ਸੀ। ਲੋਕਾਂ ਨਾਲ ਗੱਲਬਾਤ ਕਰਾਂਗੇ, ਆਖਰਕਾਰ ਕੀ ਕਹਿੰਦੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਜਰਮਨ।
ਅੱਛਾ, ਕਿਵੇਂ ਦੇਖਦੇ ਹੋ, ਕੀ ਮੁੱਦੇ ਰਹਿਣ ਵਾਲੇ ਨੇ ਇਲੈਕਸ਼ਨ ਦੇ ਵਿੱਚ?
ਹਾਂ।
ਮੁੱਦੇ ਕੀ ਰਹਿਣ ਵਾਲੇ ਨੇ? ਹਾਲ ਦੇ ਵਿੱਚ meet hayer ਤੁਹਾਡੇ ਲਵੇ ਆ ਕੇ ਗਏ ਨੇ ਹੁਣ ਉਰੇ।
ਹਾਂ ਜੀ, ਆ ਗਿਆ।
ਹੂੰ
ਮੇਰਾ ਪਿੰਡ ਕਲਿਆਣ ਆ ਜੀ, ਉੱਥੇ ਪਹਿਲਾਂ ਆਏ ਨੇ, ਉੱਥੇ ਆਉਂਦਾ ਰਹਿੰਦਾ, ਕਲਿਆਣ ਤਾਂ ਆਉਂਦਾ ਹੀ ਰਹਿੰਦਾ, ਉਹਦੀ ਭੂਆ ਜੀ ਉੱਥੇ ਤੇ ਹਾਂ, ਬਹੁਤ ਵਧੀਆ ਬੰਦਾ, ਬਹੁਤ ਵਧੀਆ, ਕੋਈ ਦਾਗ ਨਹੀਂ ਹੈਗਾ ਲੱਗਿਆ ਹਜੇ।
ਹੂੰ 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 ਅੱਛਾ ਆਪ ਜੀ, ਮੁੱਦੇ ਕੀ ਨੇ, ਕੀ ਲੱਗਦੇ ਹੁਣ, ਕੀ ਦੇਖ ਕੇ ਵੋਟ ਪਾਵਾਂਗੇ ਹੁਣ ਤੁਹਾਨੂੰ?
ਬਹੁਤ।
ਅਸੀਂ ਵੋਟ ਪਾਵਾਂਗੇ। ਦੇਖੋ, ਇਹ ਭਗਵੰਤ ਮਾਨ ਨੇ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਲਿਆਤਾ, ਬਿਜਲੀ ਮੁਫਤ ਕਰਤੀ ਤੇ ਹੋਰ ਬਜ਼ੁਰਗਾਂ ਖਾਤਰ ਹੋਰ ਸਕੀਮਾਂ ਨਵੀਆਂ ਨਵੀਆਂ ਆ ਰਹੀਆਂ ਨੇ।
ਹਾਂ। ਹੂੰ ਹੂੰ
ਇਸ ਕਰਕੇ ਆਮ ਆਦਮੀ ਪਾਰਟੀ ਹੀ ਇੱਕ ਇੱਕ ਪਾਰਟੀ ਹੈ ਜਿਹੜੀ ਵੋਟ ਦੀ ਹੱਕਦਾਰ ਹੈ।
ਹੂੰ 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 ਅੱਛਾ, ਜਿਹੜਾ ਨਹਿਰੀ ਪਾਣੀ ਵਾਲੀ ਗੱਲ ਜਿਵੇਂ ਤੁਸੀਂ ਵੀ ਜ਼ਿਕਰ ਕਰਿਆ ਹੈਗਾ ਕਿ ਤੁਹਾਡੇ ਇਲਾਕੇ ਦੇ ਵਿੱਚ ਮਿਲਣ ਲੱਗਿਆ ਹੈਗਾ?
ਹਾਂ, ਵਾਧੂ ਸਾਡੇ ਤਾਂ ਹੁਣ ਆਉਂਦਾ।
ਹਾਂ।
ਹੁਣ ਤਾਂ ਜਿਹੜੇ ਨਹੀਂ ਵੀ ਹਾਲ ਸਾਡੇ ਨੇੜੇ ਪਿੰਡ ਬੜੂੰਦੀ, ਇੱਥੇ ਅੱਜ ਤੱਕ ਜ਼ਿੰਦਗੀ 'ਚ ਨਹੀਂ ਪਾਣੀ ਦੇਖਿਆ, ਉੱਥੇ ਨੂੰ ਵੀ ਖਾਲੀਆਂ ਕੱਢ ਦਿੱਤੀਆਂ ਅੰਡਰਗਰਾਉਂਡ।
ਹੂੰ ਹੂੰ
ਜਿਹੜੇ ਪਿੰਡਾਂ 'ਚ ਆਸ ਹੀ ਨਹੀਂ ਸੀ, ਉੱਥੇ ਵੀ ਪਾਣੀ ਪਹੁੰਚਦਾ ਕਰ, ਲਾਈਟ ਫਰੀ, ਦਵਾਈ ਫਰੀ ਔਰ ਸਭ ਕੁਝ ਲੋਟ ਹੀ ਲੋਟ ਹੈ ਜੀ।
ਹੂੰ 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 ਹੂੰ
ਲਾਈਟ ਦਿਨੇ ਆਉਂਦੀ ਹੈ, ਜਿਹੜੀ ਅੱਗੇ ਰਾਤ ਨੂੰ 2 ਵਜੇ ਛੱਡਦੇ ਸੀ, 3 4 ਵਜੇ ਕੱਟ ਲੈਂਦੇ ਸੀ, ਜਦੋਂ ਜਾਂਦੇ ਸੀ ਜਦੋਂ ਲਾਈਟ ਕੱਟ ਲੈਂਦੇ ਸੀ।
ਹੂੰ
ਹੁਣ ਆਉਂਦੀ 8 ਵਜੇ ਆ।
ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਅਸਰ ਕਰਨਗੀਆਂ ਹੁਣ?
ਬਹੁਤ ਕਰਨਗੇ ਜੀ, ਬਹੁਤ ਜ਼ਿਆਦਾ। ਸਾਨੂੰ ਤਾਂ ਸਹੂਲਤ ਹੀ ਹੁਣ ਮਿਲੀ ਆ ਜੀ, ਅੱਗੇ ਤਾਂ ਨਹੀਂ। ਹਾੜੀ ਦੋ ਹਾੜੀ ਵਾਢੀ
ਹੂੰ
ਇਹੀ
ਅੱਛਾ, ਨਹੀਂ ਪਾਣੀ ਵਾਲਾ ਮਸਲਾ ਹੈ ਜਿਹੜਾ ਨਹਿਰੀ ਪਾਣੀ ਆਇਆ, ਫਾਇਦਾ ਹੋਇਆ ਤੁਹਾਨੂੰ?
ਫਾਇਦਾ ਤਾਂ ਫਾਇਦਾ,
ਫਾਇਦਾ ਹੀ ਫਾਇਦਾ ਜੀ ਇਹਨਾਂ ਦਾ, ਬਾਹਲਾ ਫਾਇਦਾ।
ਹਾਂ।
ਫਾਇਦਾ ਤਾਂ ਸਾਡੀ ਸਾਰੀ ਲੋੜਵੰਦੀ ਫਾਇਦਾ ਲੈ ਗਈ ਵਧੀਆ।
ਉਹ ਪਿੰਡਾਂ ਨੂੰ ਜਿੱਧਰ ਆਸ ਹੀ ਨਹੀਂ
ਹੂੰ
ਹਾਂ, ਉਧਰ ਨਿਕਲਿਆ ਪਾਣੀ।
ਸੀ, ਜਿੱਧਰ ਆਸ ਹੀ ਨਹੀਂ ਸੀ ਪਿੰਡਾਂ ਨੂੰ ਪਾਣੀ ਦੀ, ਸੂਆ ਬਣਦਾ ਜਾਂਦਾ, ਆਸ ਹੀ ਨਹੀਂ ਸੀ ਉਹਨਾਂ ਨੂੰ ਜਮਾਂ ਹੀ
ਹੂੰ।
ਹੂੰ ਹੂੰ।
ਪਿੰਡਾਂ ਦੀ, ਉਹਨਾਂ ਨੂੰ ਪਾਣੀ ਮਿਲਦਾ।
ਅਸੀਂ ਮਲੇਰਕੋਟਲਾ ਇਲਾਕੇ ਦੇ ਵਿੱਚ ਹਾਂ, ਜਿੱਥੇ ਮਲੇਰਕੋਟਲਾ ਇਲਾਕੇ ਦੇ ਵਿੱਚ ਗੁਰਮੀਤ ਸਿੰਘ meet hayer ਦਾ ਚੋਣ ਪ੍ਰਚਾਰ ਚੱਲ ਰਿਹਾ। ਮੀਤ ਜੀ, ਕਿਵੇਂ ਦੇਖਦੇ ਹੋ, ਸਵੇਰ ਤੋਂ ਲੈ ਕੇ ਤੀਜਾ ਪਿੰਡ ਹੈ, ਵੱਡਾ ਹੰਗਾਰਾ, ਪਹਿਲਾਂ ਟਰੈਕਟਰਾਂ ਦੇ ਉੱਪਰ, ਫਿਰ ਲੱਡੂਆਂ ਨਾਲ ਤੋਲਿਆ ਗਿਆ ਤੇ ਹੁਣ ਕੰਬਾਈਨ ਲੈ ਕੇ ਜਿਹੜੇ ਤੁਹਾਡੇ ਚਾਹਣ ਵਾਲੇ ਨੇ ਉਹ ਪਹੁੰਚੇ ਨੇ।
ਦੇਖੀ ਚੱਲੋ ਜੀ ਅੱਗੇ ਅੱਗੇ ਕੀ ਹੁੰਦਾ ਇਹਦਾ। ਵਿੱਚੇ ਜੇਸੀਬੀਆਂ, ਵਿੱਚੇ ਟਰੈਕਟਰ, ਵਿੱਚੇ ਗੱਡੀਆਂ, ਵਿੱਚੇ ਮੋਟਰਸਾਈਕਲ, ਵਿੱਚੇ ਲੱਡੂ, ਅੱਗੇ ਪਤੀਸੇ, ਜਲੇਬੀਆਂ, ਸਾਰਾ ਕੁਝ ਚੱਲਣਾ। ਇਹ ਲੋਕਾਂ ਦਾ ਚਾਅ ਹੈ।
ਹੂੰ
ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਭਾਈ ਲੋਕ ਫੈਸਲਾ ਕਰੀ ਬੈਠੇ ਆ ਤੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਵੀ ਕਦੋਂ 4 ਜੂਨ ਆਊਗੀ ਤੇ ਕਦੋਂ ਅਸੀਂ ਕਹਿ ਲਓ ਵੀ ਭੰਗੜਾ ਪਾਵਾਂਗੇ ਵੀ ਭਾਈ ਆਮ ਆਦਮੀ ਪਾਰਟੀ ਜਿੱਤ ਗਈ।
ਹੂੰ ਹੂੰ ਆਮ ਤੌਰ ਤੇ ਆਪਾਂ ਦੇਖਦੇ ਆਂਗੇ, ਤੁਹਾਡਾ ਚੋਣ ਪ੍ਰਚਾਰ ਵੀ ਦੇਖਿਆ, ਤੇ ਤੁਸੀਂ ਆਪਣੇ ਜਿਹੜੇ ਕੰਮਕਾਰ ਨੇ ਉਹਨਾਂ ਨੂੰ ਗਿਣਾਉਂਦੇ ਹੋ। ਜੇ ਦੂਜੇ ਪਾਰਟੀਆਂ ਦੀ ਗੱਲ ਕਰਦੇ ਆ ਤਾਂ ਜਿਹੜੇ ਇਲਜ਼ਾਮ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿ ਪੰਜਾਬੀਆਂ ਨੂੰ ਇੱਥੇ ਨਾ ਆਉਣ ਦਿੱਤਾ ਜਾਂ ਗੈਰ ਪੰਜਾਬੀਆਂ ਨੂੰ ਨਾ ਆਉਣ ਦਿੱਤਾ।
ਹੁਣ ਮੈਂ ਉਹੀ ਕਹਿਣਾ ਵਿੱਕੀ ਜੀ, ਹੁਣ ਉਹਨਾਂ ਦੀ ਕਾਂਗਰਸ ਦੀ ਪਿਛਲੇ 5 ਸਾਲ ਦੀ ਕੋਈ ਪ੍ਰਾਪਤੀ ਤਾਂ ਹੈ ਨਹੀਂ ਹਨਾ ਵੀ ਉਹ ਗਿਣਾਉਣ।
ਹੂੰ
ਨਾਲੇ ਜਿਹੜੇ ਲੋਕ ਆਪ ਸੱਤਾ 'ਚ ਰਹੇ ਆ ਉਹ ਕਿਵੇਂ ਕਹਿ ਸਕਦੇ ਆ ਵੀ ਹੁਣ ਸਾਡੀ ਸਰਕਾਰ ਆ ਗਈ ਜੀ, ਹੁਣ ਅਸੀਂ ਕਾਨੂੰਨ ਲੈ ਕੇ ਆਵਾਂਗੇ। ਤੁਹਾਨੂੰ ਪਹਿਲਾਂ ਕਿਹਨੇ ਰੋਕਿਆ ਸੀ? 5 ਸਾਲ ਪਹਿਲਾਂ ਤੁਹਾਡੀ ਸਰਕਾਰ ਸੀ। ਜੇ ਤੁਸੀਂ ਇਦਾਂ ਦਾ ਕੋਈ ਪ੍ਰਬੰਧ ਕਰ ਸਕਦੇ ਸੀ ਤੁਸੀਂ ਤਾਂ ਤੁਸੀਂ ਕਰ ਲੈਂਦੇ। ਇਹ ਕੇਵਲ ਤੇ ਕੇਵਲ ਲੋਕਾਂ ਨੂੰ ਵੰਡਣ ਵਾਲੀਆਂ, ਲੋਕਾਂ ਨੂੰ ਭੜਕਾਉਣ ਵਾਲੀ ਜਿਹੜੀ ਬਿਆਨਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ। ਜੇ ਅਕਾਲੀਆਂ ਕੋਲੇ ਵੀ ਅੱਜ ਗਿਣਾਉਣ ਨੂੰ ਕੁਛ ਹੈ ਨਹੀਂ ਵੀ ਉਹਨਾਂ ਦੀਆਂ 10 ਸਾਲ ਸਰਕਾਰੀ ਕੋਈ ਪ੍ਰਾਪਤੀ ਹੋਵੇ, ਨਾ ਕਾਂਗਰਸ ਕੋਲੇ ਆ। ਇਸ ਕਰਕੇ ਸਿਰਫ ਇਲਜ਼ਾਮਬਾਜ਼ੀ ਤੇ ਜਾਂ ਸਿਰਫ ਲੋਕਾਂ ਨੂੰ ਭੜਕਾਉਣ ਵਾਲੀ ਬਿਆਨਬਾਜ਼ੀ ਤੋਂ ਬਿਨਾਂ, ਇਦੋਂ ਬਿਨਾਂ ਕਿਸੇ ਪਾਰਟੀ ਦੇ ਉਮੀਦਵਾਰ ਕੋਲੇ ਕੁਛ ਹੈ ਨਹੀਂ। ਆ ਹੁਣ ਤੁਸੀਂ ਪਿੱਛੇ ਭਾਸ਼ਣ ਸੁਣਿਆ, ਕਿਤੇ ਕੋਈ ਇਹ ਸਾਡੇ ਤੇ ਜ਼ਿਆਦਾ ਬੋਲਦੇ ਨਾ, ਇਹਨਾਂ ਦਾ ਜਵਾਬ ਭਾਵੇਂ ਦੇਣਾ ਪੈ ਜੇ, ਨਹੀਂ ਕੇਵਲ ਤੇ ਕੇਵਲ ਮੀਤ 10 ਮਿੰਟ ਬੋਲੇ, ਮੀਤ 20 ਮਿੰਟ ਬੋਲੇ, ਮੀਤ ਅੱਧਾ ਘੰਟਾ ਬੋਲੇ, ਕੇਵਲ ਆਪਦੇ ਜਿਹੜੇ ਅਸੀਂ ਕੰਮ ਕੀਤੇ ਆ ਉਹਨਾਂ ਦੀ ਗੱਲ ਕਰਦੇ ਆ। ਸਾਡੇ ਤੋਂ ਅੱਧੇ ਘੰਟੇ 'ਚ ਨਹੀਂ ਕਰਾਏ ਜਾਂਦੇ ਵੀ ਕੰਮ ਕਿੰਨੇ ਆ।
ਬਿਲਕੁਲ।
ਅਸੀਂ ਪਿੰਡਾਂ 'ਚ ਬੋਲ ਕੇ ਹਟਦੇ ਆ, ਜਦੋਂ ਗੱਡੀ 'ਚ ਬੈਠਣ ਲੱਗਦੇ ਆ ਲੋਕ ਕਹਿੰਦੇ ਆ ਵੀ ਜੀ ਆਹ ਤੁਸੀਂ MLA ਤਨਖਾਹ ਬੰਦ ਕੀਤੀ, ਅਸੀਂ ਇਹ ਨਹੀਂ ਦੱਸਿਆ। ਆਹ ਤੁਸੀਂ ਜੀ ਤੁਹਾਡੀ ਸਰਕਾਰ ਜਿੱਦਣ ਦੇ ਆਏ ਹੋ ਅਸੀਂ ਜਨਰੇਟਰ ਸਾਂਭ ਤੇ ਤੁਸੀਂ ਦੱਸਦੇ ਕਿਉਂ ਨਹੀਂ? ਮਤਲਬ ਕਿ ਇੰਨੀਆਂ ਗੱਲਾਂ ਹੁਣ ਸਾਡੇ ਤੋਂ ਕਈ ਵਾਰ 10 ਮਿੰਟ ਦੱਸੀਆਂ ਨਹੀਂ ਜਾਂਦੀਆਂ। ਮੈਂ ਉੱਥੇ ਕਹਿਣਾ ਵੀ ਬਜ਼ੁਰਗੋ ਸਾਨੂੰ ਗੱਲਾਂ ਸਾਰੀਆਂ ਪਤਾ, ਪਰ ਇੰਨਾ ਸਮਾਂ ਨਹੀਂ ਹੁੰਦਾ, ਜਿਹਦੇ ਕਰਕੇ ਸਾਨੂੰ ਇਹ ਹੁੰਦਾ ਵੀ 10-15 ਮਿੰਟ ਹੁੰਦੇ ਆ ਮੋਟੇ ਮੋਟੇ ਗੱਲਾਂ ਕਰ ਲਈਏ।
ਪਰ ਤੁਸੀਂ ਪਾਣੀਆਂ ਦੀ ਗੱਲ ਤੁਸੀਂ ਕਰਦੇ ਹੋ ਹਰ ਵਾਰ ਕਿ ਪਾਣੀ ਖੇਤਾਂ ਤੱਕ ਪਹੁੰਚਿਆ, ਪਰ ਜਿਵੇਂ ਮੈਂ ਜ਼ਿਕਰ ਕਰਾਂ ਕਿ ਤੁਸੀਂ ਭਾਵੇਂ ਤਾਂ ਗੱਲ ਨਹੀਂ ਕਰਦੇ, ਪਰ ਤੁਹਾਡੇ ਵਿਰੋਧੀ ਨੇ ਜਿਹੜੇ ਸੁਖਪਾਲ ਖਹਿਰਾ, ਉਹ ਕਹਿ ਰਹੇ ਨੇ ਕਿ ਗਲਤ ਅੰਕੜੇ ਜਿਹੜੇ ਉਹ ਦਿਖਾਉਣ ਦੀ ਕੋਸ਼ਿਸ਼ਾਂ ਨੇ, ਇਹਦੇ ਬਦਲੇ ਪਾਣੀ ਹਰਿਆਣੇ ਨੂੰ ਦੇਣ ਦੀਆਂ ਤਿਆਰੀਆਂ ਨੇ ਤਾਂ ਜੋ ਪੂਰੇ ਅੰਕੜੇ ਦਿਖਾ ਕੇ।
ਸੁਖਪਾਲ ਸਿੰਘ ਖਹਿਰਾ ਜਿਹੜੀ ਪਾਰਟੀ 'ਚ ਨੇ, ਜਿੰਨਾ ਉਹਨਾਂ ਵੇਲੇ ਪਾਣੀ ਪੰਜਾਬ 'ਚ ਵਰਤਿਆ ਜਾਂਦਾ ਸੀ, ਉਦੋਂ ਕਿਤੇ ਵੱਧ ਪਾਣੀ ਪੰਜਾਬ Sangrur ਬਰਨਾਲੇ 'ਚ ਅੱਜ ਦੀ ਘੜੀ ਨਹਿਰੀ ਵਰਤਿਆ ਜਾ ਰਿਹਾ। ਮੈਂ ਖਹਿਰਾ ਸਾਹਿਬ ਨੂੰ ਕਹੂੰਗਾ, ਚਲੋ ਵੈਸੇ ਤਾਂ ਉਹਨਾਂ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ, ਪਰ ਮੈਂ ਪਿੰਡਾਂ ਦੇ ਨਾਂ ਦੱਸ ਦਿੰਦਾ, ਵਿਦ ਲੋਕੇਸ਼ਨ ਉਹਨਾਂ ਨੂੰ ਭੇਜ ਦਿੰਦਾ, ਤੁਹਾਨੂੰ ਦੇ ਦੇਣਾ, ਉਹਨਾਂ ਨੂੰ ਦੇ ਦਿਓ।
ਹਾਂ ਹਾਂ
ਜਿਹੜੇ ਜਿਹੜੇ ਪਿੰਡਾਂ 'ਚ ਪਹਿਲੀ ਵਾਰ ਪਾਣੀ ਆਇਆ, ਮੈਂ 10 ਪਿੰਡਾਂ ਦੇ ਨਾਂ ਸਾਡੇ ਬਰਨਾਲੇ Sangrur ਦੇ ਦੇ ਦੇਣਾ।
ਹੂੰ
ਤੇ ਖਹਿਰਾ ਸਾਹਿਬ ਉੱਥੇ ਜਾ ਕੇ ਕਹਿਣ ਵੀ ਭਾਈ ਇੱਥੇ ਜਿਹੜਾ ਨਹਿਰੀ ਪਾਣੀ ਨਹੀਂ ਆਇਆ, ਲੋਕ ਫਿਰ ਉੱਥੇ ਦੱਸਣਗੇ ਭਾਈ ਨਹਿਰੀ ਪਾਣੀ ਆਇਆ ਕਿ ਨਹੀਂ। ਆਹ ਵਿੱਕੀ ਜੀ, ਆਪਾਂ ਮਲੇਰਕੋਟਲੇ ਏਰੀਏ 'ਚ ਘੁੰਮ ਰਹੇ ਸੰਦੌੜ ਦੇ ਪਿੰਡਾਂ 'ਚ, ਤੁਸੀਂ ਦੇਖ ਲਓ ਵੀ 77 ਸਾਲ ਦੀ ਡਿਮਾਂਡ ਸੀ ਇਹਨਾਂ ਪਿੰਡਾਂ ਦੀ ਵੀ ਸਾਡੇ ਜੀ ਨਹਿਰੀ ਪਾਣੀ ਆਵੇ। ਕਾਂਗਰਸ ਵੀ ਕਿੰਨੇ ਵਾਰ ਅੱਗੇ ਚਲੀ ਗਈ, ਅਕਾਲੀ ਵੀ ਕਿੰਨੇ ਵਾਰ ਅੱਗੇ ਚਲੇ, ਕਿਸੇ ਨੇ ਸਾਰ ਨਹੀਂ ਲਈ। ਪਹਿਲੀ ਵਾਰ ਹੈ ਕਿ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ 163 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਪਾਸ ਕੀਤਾ ਗਿਆ ਤੇ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮਹਿਕਮਾ ਉਦੋਂ ਮੇਰੇ ਕੋਲੇ ਸੀ। ਤੇ ਆਹ ਸਾਰੇ ਪਿੰਡਾਂ ਦਾ ਚਾਅ ਹੈ ਜਿਹੜਾ ਉਹ ਚੱਕਿਆ ਨਹੀਂ ਜਾਂਦਾ ਵੀ ਭਾਈ ਪਹਿਲੀ ਵਾਰੀ ਅਸੀਂ ਨਹਿਰੀ ਪਾਣੀ ਦੇਖਾਂਗੇ। ਆ ਮੈਨੂੰ ਬਜ਼ੁਰਗ ਮਿਲੇ 80-80 ਸਾਲ ਦੇ, ਉਹ ਕਹਿੰਦੇ ਸਾਨੂੰ ਤਾਂ ਐ ਸੀਗਾ ਵੀ ਸਾਡੀ ਜ਼ਿੰਦਗੀ ਐਂ ਲੰਘ ਜਾਣੀ ਹੈ, ਨਹਿਰੀ ਪਾਣੀ ਦੇਖਿਆ ਨਹੀਂ ਜਾਣਾ। ਧੰਨਵਾਦ ਕਹਿੰਦੇ ਮਾਨ ਸਾਹਿਬ ਦਾ, ਧੰਨਵਾਦ ਮੁੱਖ ਮੰਤਰੀ ਦਾ, ਜਿਹਦੇ ਕਰਕੇ ਪਹਿਲੀ ਵਾਰ ਅਸੀਂ ਜ਼ਿੰਦਗੀ 'ਚ ਨਹਿਰੀ ਪਾਣੀ ਆ ਮਲੇਰਕੋਟਲੇ ਵਾਲੇ ਦੇਖਣਗੇ।
ਪਰ ਸਿਆਸਤ ਤੋਂ ਹਟ ਕੇ ਜੇ ਆਪਾਂ ਗੱਲ ਕਰੀਏ ਤਾਂ ਇਹ ਪਿਆਰ ਨੂੰ ਕਿਵੇਂ ਦੇਖਦੇ ਹੋ? ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕਰਕੇ ਹਟੇ ਹਾਂ, ਤੁਸੀਂ ਅਕਸਰ ਮੰਤਰੀ ਰਹੇ ਹੋ, ਮੰਤਰੀ ਰਹਿਣ ਦਿਓ।
ਦੇਖੋ ਮੈਂ ਤਾਂ ਵਿੱਕੀ ਜੀ ਲੋਕਾਂ ਦਾ ਦੇਣਾ ਜਿਹੜਾ ਕਦੇ ਦੇ ਹੀ ਨਹੀਂ ਸਕਦਾ। ਮੀਤ ਇੱਕ ਸਧਾਰਨ ਜ਼ਿਮੀਂਦਾਰ ਪਰਿਵਾਰ ਲੋਕ ਪਹਿਲਾਂ ਦੋ ਵਾਰੀ ਨੂੰ ਹਰਾ ਕੇ ਮੈਨੂੰ ਵਿਧਾਨ ਸਭਾ ਦੀਆਂ ਬਰਨਾਲੇ ਦੇ ਲੋਕਾਂ ਨੇ ਪਹਿਲਾਂ ਚੜਾਇਆ, ਨਾ ਮੈਂ ਕਦੇ ਸ਼ਰਾਬ, ਨਾ ਮੈਂ ਕਦੇ। ਤੇ ਹੁਣ ਤੁਸੀਂ ਦੇਖੋ ਫਿਰ ਆਹ ਜਿਹੜੀਆਂ ਕੰਬਾਈਨਾਂ ਲਈ ਫਿਰਦੇ ਆ, ਆਹ ਜਿਹੜੇ ਟਰੈਕਟਰ ਲਈ ਫਿਰਦੇ ਆ, ਮੀਤ ਇਹਨਾਂ ਨੂੰ ਕੀ ਦੇ ਦੂਗਾ?
ਹੂੰ ਹੂੰ
ਸਿਰਫ ਇਹ ਪਿਆਰ ਹੈ ਜਿਹੜਾ ਇਹ ਕਹਿ ਲਓ ਵੀ ਮੇਰਾ ਇਹਨਾਂ ਦੇ ਨਾਲ, ਇਹਨਾਂ ਦਾ ਮੇਰੇ ਨਾਲ।
ਲੋਕ ਸੈਲਫੀਆਂ ਲੈ ਰਹੇ ਨੇ ਪਿੰਡਾਂ ਦੇ ਵਿੱਚ, ਤੁਸੀਂ ਦੇਖਦੇ ਆਪਾਂ ਬੱਚੇ ਛੋਟੇ।
ਆਹ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਸਵਾਗਤ ਆ ਹੋ ਰਿਹਾ, ਇਹਨਾਂ ਦਾ ਪਿਆਰ ਹੈ ਤੇ ਇਸ ਪਿਆਰ ਦਾ ਮੈਨੂੰ ਖੁਦ ਨੂੰ ਨਹੀਂ ਪਤਾ। ਆ ਤਾਰਾਂ ਦੇ
ਆਪਣੇ ਡਾਬੀ ਡਾਬੀ ਕੋਈ ਗੱਲ ਨਹੀਂ।
ਨਾ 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 ਵੀ ਇਹਨਾਂ ਦਾ ਤਾਰਾਂ ਦਾ ਮੈਂ ਇਹਨਾਂ ਲੋਕਾਂ ਦਾ ਜਿਹੜਾ ਮੁੱਲ ਹੈ ਵੀ ਮੈਂ ਕਿਸ ਤਰ੍ਹਾਂ ਮੋੜੂੰਗਾ।
ਹਾਂ
ਸੋ ਇਹ ਪਿਆਰ ਦਾ ਮੈਂ ਮੀਤ ਹਮੇਸ਼ਾ ਕਰਜ਼ਦਾਰ ਹੈ ਤੇ ਬਸ ਇਹੀ ਹੈ ਆਪਣੇ ਵੱਲੋਂ ਵੀ ਭਾਈ 14 ਘੰਟੇ ਕੰਮ ਕਰਨਾ ਪਵੇ, 15 ਘੰਟੇ ਕੰਮ ਕਰਨਾ ਪਵੇ, ਨਾ ਮੀਤ ਨੇ ਕਦੇ ਪਹਿਲਾਂ ਛੁੱਟੀ ਕੀਤੀ ਆ, ਨਾ ਆਉਣ ਵਾਲੇ ਸਮੇਂ 'ਚ ਕਰਨੀ ਹੈ, ਤੇ ਨਾ ਮੀਤ ਨੇ ਕਦੇ ਪਹਿਲਾਂ ਜ਼ਿੰਦਗੀ 'ਚ ਬੇਈਮਾਨੀ ਕੀਤੀ ਹੈ, ਤੇ ਨਾ ਹੀ ਜਿੰਨਾ ਟਾਈਮ ਸਿਆਸਤ ਕਰਨੀ ਹੈ ਇਮਾਨਦਾਰੀ ਨਾਲ ਕਰਨੀ ਹੈ। ਇਹ ਮੈਂ ਹਰ ਸਟੇਜ ਤੇ ਕਹਿਣਾ, ਜਿੱਦਣ ਮੀਤ ਤੇ 1 ਰੁਪਈਆ ਕੋਈ ਜ਼ਿੰਦਗੀ 'ਚ ਪ੍ਰੂਵ ਕਰ ਦੂਗਾ ਮੀਤ ਦੇ ਘਰੇ ਇਕੱਲੀ ਤਨਖਾਹ ਤੋਂ ਬਿਨਾਂ ਗਿਆ, ਮੀਤ ਦੁਬਾਰਾ ਰਾਜਨੀਤੀ ਦੇ ਵੱਲ ਮੂੰਹ ਵੀ ਨਹੀਂ ਕਰੂਗਾ।
ਜਿਵੇਂ ਤੁਸੀਂ ਜ਼ਿਕਰ ਕਰਿਆ ਹੈਗਾ ਜਿਹੜਾ ਤੁਸੀਂ ਅਕਸਰ ਜਦੋਂ ਤੁਸੀਂ ਬੋਲ ਰਹੇ ਸੀ ਕਿ ਤੁਹਾਡੇ ਰਿਸ਼ਤੇਦਾਰੀਆਂ ਇਸ ਇਲਾਕੇ ਦੇ ਵਿੱਚ ਬਹੁਤ ਨੇ, ਹਾਲ ਹੀ ਦੇ ਵਿੱਚ ਤੁਸੀਂ ਆਪਣੀ ਭੂਆ ਦੇ ਪਿੰਡ ਹੋ ਕੇ ਆਏ ਹੋ।
ਤੇ ਫਿਰ ਜਿਹੜਾ ਇੱਥੋਂ ਦਾ ਹੋਊਗਾ ਜੀ, ਉਹਦੀਆਂ ਰਿਸ਼ਤੇਦਾਰੀਆਂ ਹੋਣਗੀਆਂ।
ਹਾਂ
ਹੁਣ ਤੁਹਾਨੂੰ ਪਤਾ ਵੀ ਆਪਣੇ ਜਿਹੜੇ ਇਲਾਕੇ ਦੇ ਜਿਹੜੇ ਆਪਣੇ ਆਪ ਪੇਂਡੂ ਲੋਕ ਹੈ, ਉਹ ਆਲੇ ਦੁਆਲੇ 25-30 ਕਿਲੋਮੀਟਰ ਤੋਂ ਜ਼ਿਆਦਾ ਜਿਹੜੀ ਰਿਸ਼ਤੇਦਾਰੀ ਨਹੀਂ ਪਾਉਂਦੇ। ਹੁਣ ਮੇਰੇ ਬਾਪੂ ਵਰਗੇ 5 ਭਰਾ ਨੇ, 5 ਭੈਣਾਂ ਹਨਾ, ਅਸੀਂ ਗਾਂ 3-3 4-4 ਬੱਚੇ ਆ ਸਾਰੇ।
ਹੂੰ
ਜੇ ਮਿਲਾ ਕੇ ਤੁਸੀਂ ਦੇਖੋ ਵੀ 40-50, ਬਹੁਤ ਵਧੀਆ ਚੜ੍ਹਦੀ ਕਲਾ, 40-50 ਜਣਾ ਟੱਬਰ ਹੈ। ਜੋ ਸਾਰੇ ਅੱਗੇ ਬੱਚੇ ਵੀ ਇੱਥੇ ਵਿਆਹੇ ਹੋਏ ਆ। ਕਿਸੇ ਪਿੰਡ ਕਿਸੇ ਮੇਰੇ ਚਾਚੇ ਦੇ ਮੁੰਡੇ ਦਾ ਸਾਢੂ ਹੈ, ਕਿਸੇ ਪਿੰਡ ਮੇਰੇ ਚਾਚੇ ਦਾ ਸਾਢੂ ਹੈ, ਕਿਸੇ ਪਿੰਡ ਮੇਰੇ ਕਹਿ ਲਓ ਵੀ ਚਾਚੇ ਦੇ ਮੁੰਡੇ ਦੀ ਸਾਲੀ ਹੁੰਦੀ ਹੈ। ਹਰੇਕ ਪਿੰਡ ਰਿਸ਼ਤੇਦਾਰੀ ਹੈ। ਮੈਂ ਜਿੰਨੇ ਵੀ ਪਿੰਡਾਂ ਜਾਂਦਾ, ਜਿੱਥੇ ਕੋਈ ਰਿਸ਼ਤੇਦਾਰੀ ਨਾ ਹੋਵੇ ਤਾਂ ਉੱਥੇ ਭਾਈ ਪਿੰਡ ਦੀ ਸਾਡੀ ਕੋਈ ਭੂਆ ਟੱਕਰ ਜਾਂਦੀ ਹੈ। ਕੱਲ੍ਹ ਮੈਂ ਉੱਧਰ ਬਨੋਈ ਯਾਰ ਕੇ ਉੱਧਰ ਪਿੰਡਾਂ 'ਚ ਗਿਆ ਸੀ ਸਰਾਮ, ਮੈਨੂੰ ਉੱਥੇ ਵੀ ਟੱਕਰੀਆਂ ਵੀ ਭਾਈ ਮੈਂ ਪਿੰਡੋਂ ਫਲਾਣੇ ਜਗਦੇਵ ਦੀ ਭੈਣ ਆ, ਮੈਂ ਤੇਰੀ ਭੂਆ ਲੱਗਦੀ ਆ, ਮੈਂ ਫਲਾਣੇ ਝੱਲੀਆਂ ਦੀ ਕੁੜੀ ਆ, ਮੈਂ ਤੇਰੀ ਭੂਆ ਲੱਗਦੀ ਆ, ਮੈਂ ਤੇਰੀ ਭੈਣ ਲੱਗਦੀ ਆ।
ਹਾਂ ਹਾਂ
ਕਿਉਂਕਿ ਸਾਰੇ ਪਿੰਡਾਂ 'ਚ ਕਹਿ ਲਓ ਵੀ ਇੱਥੇ ਨੇੜੇ ਤੇੜੇ ਲੋਕਾਂ ਨੇ ਮੀਤ ਨੂੰ ਇੱਥੇ ਬਚਪਨ 'ਚ ਦੇਖਿਆ, ਵੱਡੇ ਹੁੰਦੇ ਦੇਖਿਆ। ਇੱਥੇ ਸਾਰੇ ਪਿੰਡਾਂ 'ਚ ਮੀਤ ਮੈਨੂੰ ਲੱਗਦਾ ਬਰਨਾਲੇ ਜਿਹੜੇ ਦਾ ਕੋਈ ਪਿੰਡ ਹੋਊਗਾ ਜਿੱਥੇ ਮੈਂ ਕ੍ਰਿਕਟ ਟੂਰਨਾਮੈਂਟ ਨਹੀਂ ਖੇਡਿਆ। ਹਰੇਕ ਪਿੰਡ 'ਚ ਆ ਜਿਹੜੀ ਚੱਲਦੇ ਆ ਟੂਰਨਾਮੈਂਟ, ਉਹਨਾਂ ਨਾਲ ਟੂਰਨਾਮੈਂਟ ਚੀਫ ਗੈਸਟ ਬਣ ਕੇ ਵੀ ਜਾਂਦੇ ਆ।
ਹਾਂ।
ਪਰ ਮੈਨੂੰ ਲੱਗਦਾ ਮੈਂ ਆਲੇ ਦੁਆਲੇ ਆ ਬਠਿੰਡੇ ਜਿਹੜੇ ਤੱਕ ਵੀ ਕ੍ਰਿਕਟ ਟੂਰਨਾਮੈਂਟ ਖੇਡਣ ਜਿਹੜਾ ਜਾਂਦੇ।
ਅੱਜ ਮੈਂ ਸਵੇਰੇ ਵੀ ਦੇਖਿਆ ਤੁਹਾਡੇ ਘਰ ਜਿਹੜੇ ਬੈਟ ਲੈ ਕੇ ਪਹੁੰਚੇ।
ਹਾਂ, ਬੈਟ ਲੈ ਕੇ ਆਇਆ ਸੀ ਮੈਂ ਅੱਗੇ, ਕਿਉਂਕਿ ਹੁਣ ਵੀ ਚਲੋ ਮੈਂ ਖੇਡਦਾ, ਪਰ ਅੱਗੇ ਆ ਪਿੰਡਾਂ 'ਚ ਚਲੋ ਜਦੋਂ ਸੀਗੇ ਸਟੂਡੈਂਟ ਲਾਈਫ 'ਚ ਆ ਪਿੰਡਾਂ ਸਾਰੇ ਮੈਂ ਟੂਰਨਾਮੈਂਟ ਖੇਡਿਆ ਹੋਇਆ।
ਹਾਂ।
ਸੋ ਇਹਨਾਂ ਲੋਕਾਂ ਦੇ ਨਾਲ ਮੇਰੀਆਂ ਪਿਛਲੇ 20-25 ਸਾਲ ਦੀਆਂ ਸਾਂਝਾਂ ਨੇ, ਜਿਨ੍ਹਾਂ ਨਾਲ ਮੈਂ ਵੱਡਾ ਹੋਇਆ, ਜਿਨ੍ਹਾਂ ਨਾਲ ਮੈਂ ਖੇਡਿਆ। ਸੋ ਇਹ ਮੀਤ ਤੋਂ ਬਾਹਰ ਕਿਵੇਂ ਚਲੇ ਜਾਣਗੇ? ਮੀਤ ਨਾਲੋਂ ਨੇੜਲਾ ਬੰਦਾ ਇਹਨਾਂ ਨੂੰ ਕੌਣ ਮਿਲ ਚੁੱਕਾ? ਸੋ ਇਹ ਸਾਰਾ ਇਲਾਕਾ ਨਾਲ ਹੈ ਤੇ ਇਹੀ ਕਹਿੰਦੇ ਆ ਵੀ ਯਾਰ ਏਦੂ ਨੇੜਲਾ ਕੋਈ ਸਾਨੂੰ ਹੋਰ ਕੌਣ ਮਿਲ ਜੂਗਾ। ਤੇ ਬਾਕੀ ਮੇਰਾ ਇਹਨਾਂ ਦੇ ਭਾਈ ਪਿਛਲੇ 7 ਸਾਲ ਦਾ ਮੇਰਾ ਕਾਰਜਕਾਲ ਦੇਖਿਆ, ਬੰਦਾ ਪਿੰਡ ਦਾ ਸਰਪੰਚ ਵੀ ਬਣ ਗਿਆ, ਜੇ ਚੰਗੇ ਕੰਮ ਨਾ ਕਰੇ ਉਹ ਲੋਕਾਂ ਦੇ ਮੂੰਹੋਂ ਲਹਿ ਜਾਂਦਾ। ਤੇ ਲੋਕਾਂ ਨੇ ਮੈਨੂੰ 7 ਸਾਲ ਤੋਂ ਦੇਖਿਆ ਬਤੌਰ MLA ਵੀ ਤੇ ਬਤੌਰ ਮੰਤਰੀ ਵੀ, ਤੇ ਸਾਰੇ ਇਸ ਗੱਲ ਦੀ ਗਵਾਹੀ ਭਰਦੇ ਆ ਵੀ ਭਾਈ ਮੀਤ ਮਿਹਨਤ ਕਰਦਾ, ਹਰੇਕ ਦੀ ਗੱਲ ਸੁਣਦਾ ਤੇ ਹਰੇਕ ਦਾ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ।
ਅੱਛਾ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਹੁਣ ਇਸ ਟਾਈਮ, ਜਿਹੜੀ ਕਿਉਂ ਲਾਸਟ ਦੌਰ ਦੇ ਵਿੱਚ ਚਲਿਆ ਗਿਆ ਚੋਣ ਪ੍ਰਚਾਰ ਵੀ ਕੁਝ ਦਿਨਾਂ ਦਾ ਬਾਕੀ ਹੈ?
ਇਹ ਤੁਹਾਨੂੰ ਵੀ ਪਤਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਆਮ ਆਦਮੀ ਪਾਰਟੀ ਇੱਕ ਪਾਸੇ ਜਿਹੜੀ ਜਿੱਤਦਾ ਉਹ ਦਰਜ ਕਰੂ।
ਹਾਂ। ਹੂੰ। ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੇ ਪੂਰੇ ਪੰਜਾਬ ਦੀ ਗੱਲ ਕਰੀਏ?
ਅਸੀਂ ਕੀ ਦੇਖਣਾ ਜੀ, ਅਕਾਲੀ ਦਲ ਨੂੰ ਲੋਕ ਹੀ ਦੇਖਣਾ ਨਹੀਂ ਪਸੰਦ ਕਰਦੇ। ਪਿੰਡਾਂ ਦੇ ਵਿੱਚ ਪ੍ਰੋਗਰਾਮ ਨਹੀਂ ਹੋ ਰਹੇ, ਸ਼ਹਿਰਾਂ ਦੇ ਵਿੱਚ ਕੋਈ ਰੱਖਣ ਲਈ ਤਿਆਰ ਨਹੀਂ ਹਨਾ। ਇੱਕ ਅੱਧੇ ਬੰਦੇ ਦੇ ਘਰੇ ਝੁੰਦਾ ਸਾਹਿਬ ਫੋਨ ਕਰਕੇ ਚਾਹ ਚੂਹ ਪੀਂਦੇ ਹੈਗੇ, ਜਿੱਥੇ ਕੋਈ ਬਹੁਤ ਕੋਈ ਪੁਰਾਣਾ ਬੰਦਾ ਕੋਈ ਜੁੜਾ ਹੋਵੇ, ਇੱਕ ਅੱਧਾ ਪ੍ਰੋਗਰਾਮ ਹੋ ਜਾਂਦਾ। ਆ ਸਾਡੇ 25-25 30-30 ਪਿੰਡਾਂ ਦੇ ਪ੍ਰੋਗਰਾਮ ਨੇ ਰੋਜ਼ ਦੇ ਆ, 2-2 3-3 ਘੰਟੇ ਲੇਟ ਚੱਲਦੇ ਹੋਣੇ, ਕਿਉਂਕਿ ਹਰੇਕ ਪਿੰਡ ਸਮਾਂ 10-15 ਮਿੰਟ ਟਾਈਮ ਹੁੰਦੇ, ਜਦੋਂ ਟਰੈਕਟਰ ਲਾ ਲੈਂਦੇ ਆ ਮੂਹਰੇ, ਕੰਬਾਈਨਾਂ ਤੇ ਚੜਾ ਲੈਂਦੇ, ਟਾਈਮ ਕੁਦਰਤੀ ਆ ਜਿਹੜਾ ਵਾਧਾ ਉਹ ਲੱਗਣਾ।
ਹੂੰ
ਸੋ ਠੀਕ ਆ, ਮਜਬੂਰੀ ਹੈ ਸਾਰੀਆਂ ਪਾਰਟੀਆਂ ਦੀ ਇਲੈਕਸ਼ਨ ਲੜਨ ਦੀ। ਹੁਣ ਝੁੰਦਾ ਸਾਹਿਬ ਨੂੰ ਕਿਸੇ ਨੇ ਕੀ ਦੇਖਣਾ, ਦੇਖਣਾ ਤਾਂ ਲੋਕ ਸੁਖਬੀਰ ਸਿੰਘ ਬਾਦਲ ਵੀ ਹਰਸਿਮਰਤ ਕੌਰ ਬਾਦਲ ਨੂੰ ਨਹੀਂ ਚਾਹੁੰਦੇ। ਸਾਰੀਆਂ ਸੀਟਾਂ ਤੋਂ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ। ਇੱਕ ਅੱਧੀ ਸੀਟ ਤੋਂ ਭਵਾਂ ਦੀ ਬਾਜੇ ਜਿੱਥੇ ਸਾਰਾ ਆਪਦਾ ਪੈਸਾ, ਆਪਦੀ ਤਾਕਤ ਜਿਹੜੀ ਝੋਕ ਦੇਣਗੇ, ਨਹੀਂ ਕਿਤੋਂ ਜ਼ਮਾਨਤ ਬਚਣ ਦੀ ਵੀ ਆਸ ਨਹੀਂ ਅਕਾਲੀ ਦਲ।
ਅਰਵਿੰਦ ਖੰਨਾ ਨੂੰ ਕਿੰਨਾ ਕੁ ਸਟਰੋਂਗ ਤੁਸੀਂ ਮੰਨਦੇ ਹੋਗੇ? ਭਾਵੇਂ ਕਿ ਭਾਜਪਾ ਦਾ ਲਗਾਤਾਰ ਵਿਰੋਧ ਵੀ ਹੋ ਰਿਹਾ, ਪਰ ਜਿੱਥੇ ਵੀ ਉਹ ਜਾਂਦੇ ਨੇ ਤਾਂ ਨਿਸ਼ਾਨੇ ਦੇ ਉੱਪਰ ਆਮ ਆਦਮੀ ਪਾਰਟੀ ਰਹਿੰਦੀ ਹੈ ਤੇ ਉਹ ਕਹਿੰਦੇ ਨੇ ਕਿ ਸਾਰੇ ਇਹ ਭਾੜੇ ਦੇ ਕਿਸਾਨ ਨੇ ਜਾਂ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਪਰ ਕੁਝ ਕਿਸਾਨ ਜਥੇਬੰਦੀਆਂ ਸਾਡਾ ਵਿਰੋਧ ਕਰਦੀਆਂ ਨੇ। ਜਾਂ
ਤੁਸੀਂ ਕਦੇ ਅਰਵਿੰਦ ਖੰਨੇ ਦੇ ਪ੍ਰੋਗਰਾਮ ਦੀ ਫੋਟੋ ਦੇਖੀ ਹੈ? ਤੁਹਾਡੇ ਕੋਲ ਕਦੇ ਕੋਈ ਖਬਰ ਆਈ ਹੋਵੇ ਵੀ ਫਲਾਣੀ ਜਗ੍ਹਾ ਜਾ ਕੇ ਅਰਵਿੰਦ ਖੰਨਾ ਜੀ ਨੇ ਪ੍ਰੋਗਰਾਮ ਕੀਤਾ? ਕੱਲੀਆਂ ਘਰਾਂ ਦੇ ਵਿੱਚ ਮੀਟਿੰਗਾਂ ਕਰਕੇ ਇੱਕ ਇੱਕ ਦੋ ਬੰਦਿਆਂ ਨੂੰ ਮਿਲਣ ਦੇ ਨਾਲ ਐਮਪੀ ਦੀ ਇਲੈਕਸ਼ਨ ਲੜੀ ਜਾਊਗੀ, ਐਮਪੀ ਇਲੈਕਸ਼ਨ ਜਿੱਤੀ ਜਾਊਗੀ? ਸੋ ਇਹ ਖੰਨਾ ਸਾਹਿਬ ਨੂੰ ਵੀ ਪਤਾ, ਉਹਨਾਂ ਨੂੰ ਵੀ ਬਸ ਮਜਬੂਰੀ ਬਣ ਗਈ ਹੁਣ ਪਾਰਟੀ ਨੇ ਜਿਹੜੀ ਟਿਕਟ ਦੇਤੀ ਤੇ ਟਿਕਟ ਆ ਜਿਹੜੀ ਉਹ ਲੜਨੀ ਪੈਣੀ ਹੈ। ਪਰ Sangrur ਕੀ, ਜਿੱਥੇ ਭਾਜਪਾ ਨੂੰ ਲੱਗਦਾ ਵੀ ਸਾਨੂੰ ਭਾਈ ਬਹੁਤ ਜ਼ਿਆਦਾ ਵੋਟਾਂ ਪੈਣੀਆਂ, ਉੱਥੋਂ ਵੀ ਭਾਜਪਾ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਉਹ ਜ਼ਬਤ ਹੋਣੀਆਂ। ਤੇ ਬਾਕੀ ਜਿਹੜਾ ਉਹ ਕਹਿੰਦੇ ਆ ਵੀ ਸਾਡਾ ਤਾਂ ਜੀ ਇੱਥੇ ਪਾਰਟੀਆਂ ਵਾਲੇ ਵਿਰੋਧ ਕਰਾ ਰਹੇ ਆ ਜਾਂ ਕਿਸਾਨ ਸਾਡੇ ਨਾਲ ਨੇ, ਕੋਈ ਨਹੀਂ, 4 ਜੂਨ ਨੂੰ ਰਿਜ਼ਲਟ ਆਉਣੇ ਆ ਧੂਰੀ। ਮੈਂ ਖੰਨਾ ਸਾਹਿਬ ਨੂੰ ਇਹ ਜ਼ਰੂਰ ਕਹੂੰਗਾ ਵੀ ਉੱਧਰ ਰਿਜ਼ਲਟ ਦੇਖਣ ਜ਼ਰੂਰ ਆਉਣ, ਘਰੇ ਬਹਿ ਕੇ ਨਾ ਦੇਖਣ ਜਾਂ ਦਿੱਲੀ ਬਹਿ ਕੇ ਨਾ ਦੇਖਣ।
ਬਿਲਕੁਲ। ਇਹ ਸਨ meet hayer. ਅੱਗੇ ਪ੍ਰਚਾਰ ਦੇ ਉੱਪਰ ਅੱਗੇ ਹੋਰ ਅਗਲੇ ਪਿੰਡ ਚੱਲਦੇ ਹਾਂ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਉਹਨਾਂ ਨੂੰ ਮਿਲਦਾ ਹੈਗਾ ਉਹ ਅਗਲੇ ਪਿੰਡ ਦੇਖਦੇ ਹਾਂ। ਕੱਟ ਕੇ ਨਾ ਇੱਕ।